ਤਰਨਤਾਰਨ ਜ਼ਿਮਨੀ ਚੋਣ ਮੌਕੇ ਜਿੱਥੇ ਸਿਆਸੀ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਆਪੋ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਪੰਜਾਬ ਸਰਕਾਰ ਦੇ ਲਾਰਿਆਂ ਤੋਂ ਤੰਗ ਆਏ ਪੰਜਾਬ ਦੇ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਮੁਲਾਜ਼ਮ ਵੀ ਸਰਕਾਰ ਖਿਲਾਫ ਮੈਦਾਨ ਵਿੱਚ ਨਿੱਤਰ ਆਏ ਨੇ, ਜਿਸ ਦੇ ਚਲਦਿਆਂ ਪੰਜਾਬ ਭਰ ਵਿੱਚੋਂ ਆਮ ਆਦਮੀ ਕਲੀਨਿਕਾਂ ਵਿੱਚ ਕੰਮ ਕਰਦੇ ਮੁਲਾਜ਼ਮਾਂ ਵੱਲੋਂ ਤਰਨਤਾਰਨ ਪਹੁੰਚ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀ ਆਗੂਆਂ ਨੇ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਉਂਦਿਆਂ ਕਿਹਾ ਕਿ ਸਰਕਾਰ ਲੋਕਾਂ ਵਿੱਚ ਆਮ ਆਦਮੀ ਕਲੀਨਿਕ ਵਿੱਚ ਚੰਗੀਆਂ ਸਿਹਤ ਸਹੂਲਤਾਂ ਦੇਣ ਦਾ ਪ੍ਰਚਾਰ ਕਰਕੇ ਵਾਹਵਾ ਖੱਟ ਰਹੀ ਹੈ, ਉੱਥੇ ਹੀ ਆਮ ਆਦਮੀ ਕਲੀਨਿਕਾਂ ਵਿੱਚ ਕੰਮ ਕਰਨ ਵਾਲਿਆਂ ਦੀ ਗੱਲ ਨਹੀਂ ਸੁਣੀ ਜਾ ਰਹੀ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਉਹਨਾਂ ਨੂੰ ਸਿਰਫ ਮਾਤਰ ਇੱਕ ਮਰੀਜ਼ ਦੇ ਬਾਰਾਂ ਰੁਪਏ ਦੇ ਹਿਸਾਬ ਨਾਲ ਪੈਸੇ ਦਿੱਤੇ ਜਾ ਰਹੇ ਨੇ, ਜਦੋਂ ਕਿ ਸਰਕਾਰੀ ਛੁੱਟੀ ਹੁੰਦੀ ਹੈ ਤਾਂ ਉਸ ਦਿਨ ਦਾ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ। ਇਸ ਲਈ ਉਹ ਸਰਕਾਰ ਕੋਲੋਂ ਆਪਣੇ ਆਪ ਨੂੰ ਨੌਕਰੀ ਤੇ ਪੱਕਿਆਂ ਕਰਨ ਦੀ ਮੰਗ ਕਰ ਰਹੇ ਨੇ। ਉਹਨਾਂ ਕਿਹਾ ਕਿ ਜੇ ਸਰਕਾਰ ਨੇ ਹੁਣ ਵੀ ਉਹਨਾਂ ਦੀ ਮੰਗ ਨਾ ਮੰਨੀ ਤਾਂ ਆਉਣ ਵਾਲੇ ਦਿਨਾਂ ਵਿੱਚ ਉਹ ਤਰਨਤਾਰਨ ਹਲਕੇ ਵਿੱਚ ਆਪਣਾ ਸੰਘਰਸ਼ ਹੋਰ ਤੇਜ਼ ਕਰਕੇ ਸਰਕਾਰ ਖਿਲਾਫ ਲੋਕਾਂ ਨੂੰ ਲਾਮਬੰਦ ਕਰਨਗੇ।
ਅੱਜ ਆਮ ਆਦਮੀ ਕਲੀਨਿਕ ਫਾਰਮਾਸਿਸਟ ਯੂਨੀਅਨ ਤੇ ਕਲੀਨਿਕਲ ਅਸਿਸਟੈਂਟ ਯੂਨੀਅਨ ਸਾਂਝਾ ਮੋਰਚਾ ਵੱਲੋਂ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਜਿਹੜਾ ਆ ਬਿਗਲ ਵਜਾ ਦਿੱਤਾ ਗਿਆ ਤੇ ਭਗਵੰਤ ਮਾਨ ਦੀ ਸਰਕਾਰ ਨੂੰ, ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਇੱਥੇ ਅਸੀਂ ਪਹੁੰਚੇ ਆ। ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਤੂੰ ਆਮ ਆਦਮੀ ਕਲੀਨਿਕ ਖੋਲੇ ਨੇ ਭਗਵੰਤ ਮਾਨ ਸਾਹਿਬ, ਉੱਥੋਂ ਦੇ ਸਟਾਫ ਜਿਹੜੇ ਆ ਉਹ ਤੁਹਾਡੀਆਂ ਮਾੜੀਆਂ ਨੀਤੀਆਂ ਤੋਂ ਤੰਗ ਆ ਕੇ ਅੱਜ ਇਹਨਾਂ ਸੜਕਾਂ ਤੇ ਰੋਲ ਕੇ ਬੈਠ ਗਏ ਨੇ। ਸਾਡੇ ਵਜ਼ੀਰ ਲਾਲਜੀਤ ਭੁੱਲਰ ਜੀ, ਇਹਨਾਂ ਨੂੰ ਪੁੱਛੋ, ਦੋ ਹਫ਼ਤੇ ਪਹਿਲਾਂ ਇਹਨਾਂ ਨੂੰ ਤੁਹਾਡੇ ਦਫ਼ਤਰ ਵਿਖੇ ਮੰਗ ਪੱਤਰ ਦੇ ਕੇ ਆਏ ਆ। ਮੈਨੂੰ ਤੇ ਲੱਗਦਾ ਲਾਲਜੀਤ ਭੁੱਲਰ ਜੀ ਨੇ ਉਹ ਮੰਗ ਪੱਤਰ ਨਾਲ ਹੱਥ ਹੁੱਥ ਸਾਫ਼ ਕਰਕੇ, ਨੈਪਕਿਨ ਯੂਜ਼ ਕਰਕੇ ਉਹ ਸੁੱਟ ਦਿੱਤਾ ਆ। ਲਾਲਜੀਤ ਭੁੱਲਰ ਜੀ, ਅੱਜ ਜੇ ਤੁਸੀਂ ਉਸ ਦਿਨ ਸਾਡਾ ਮੰਗ ਪੱਤਰ ਕਿਤੇ ਪਹੁੰਚਾਇਆ ਹੁੰਦਾ, ਸਾਡੀ ਗੱਲ ਕਿਤੇ ਪਹੁੰਚਾਈ ਹੁੰਦੀ, ਤੇ ਅੱਜ ਸਾਨੂੰ ਇਹ ਜਗ੍ਹਾ ਤੇ ਨਾ ਬੈਠਣਾ ਪੈਂਦਾ ਔਰ ਨਾ ਹੀ ਤੁਹਾਨੂੰ ਇੱਥੋਂ ਰਸਤਾ ਬਦਲ ਕੇ ਦੂਸਰੇ ਰਸਤੇ ਕਰਕੇ ਨਿਕਲਣਾ ਪੈਂਦਾ। ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਤਕੜੇ ਹੋ ਜਾਓ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ, ਹਰ ਪਿੰਡ, ਹਰ ਸ਼ਹਿਰ, ਹਰ ਜ਼ਿਲ੍ਹੇ ਦੇ ਵਿੱਚ ਜਾ ਜਾ ਕੇ ਜਾਗੋ ਕੱਢ ਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਭਗਵੰਤ ਮਾਨ ਜੀ, ਇਹ ਤੁਸੀਂ ਵਹਿਮ ਪਾਲਿਆ ਹੋਇਆ ਕਿ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ 'ਚ ਮੋਰਚਾ ਮਾਰੋਗੇ। ਜਿੰਨੀ ਦੇਰ ਤੱਕ ਤੁਸੀਂ ਪੰਜਾਬ ਦੇ ਬੇਰੁਜ਼ਗਾਰਾਂ ਦਾ, ਪੰਜਾਬ ਦੇ ਇਹਨਾਂ ਲੋਕਾਂ ਦਾ ਕੁਝ ਨਾ ਸੋਚਿਆ, ਉਨੀ ਦੇਰ ਤੱਕ ਤੁਹਾਡਾ ਕੁਝ ਨਹੀਂ ਬਣ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਸਾਨੂੰ ਜਿਹੜੀ ਪੇ ਨਹੀਂ ਮਿਲਦੀ, ਸਾਨੂੰ ਦਿਹਾੜੀਦਾਰ ਬੇਸ ਤੇ ਰੱਖਿਆ ਹੋਇਆ। ਜਿਹੜੇ ਫਾਰਮੇਸੀ ਅਫਸਰ ਆ, ਉਹਨਾਂ ਨੂੰ ਉਹਨਾਂ ਨੂੰ ਬਾਰਾਂ ਰੁਪਏ ਪਰ ਪੇਸ਼ੈਂਟ ਦਿੱਤੇ ਜਾਂਦੇ ਆ ਤੇ ਜਿਹੜੇ ਕਲੀਨਿਕਲ ਅਸਿਸਟੈਂਟ ਆ, ਉਹਨਾਂ ਨੂੰ ਗਿਆਰਾਂ ਰੁਪਏ ਜਿਹੜੇ ਆ ਉਹ ਪਰ ਪੇਸ਼ੈਂਟ ਦਿੱਤੇ ਆ। ਪਰ ਜਦੋਂ ਸਾਡੇ ਕੋਲ ਪੇਸ਼ੈਂਟ ਜਿਹੜੇ ਆ ਮੀਂਹ ਵਾਲੇ ਦਿਨ ਵੀ ਘੱਟ ਆਉਂਦੇ ਆ, ਐਤਵਾਰ ਛੁੱਟੀ ਵਾਲੇ ਦਿਨ ਦੀ ਸਾਨੂੰ ਤਨਖਾਹ ਨਹੀਂ ਮਿਲਦੀ।
ਜਿਸ ਦਿਨ ਗਜ਼ਟਡ ਛੁੱਟੀ ਆ, ਉਸ ਦਿਨ ਛੁੱਟੀ ਦੀ ਤਨਖਾਹ ਨਹੀਂ ਮਿਲਦੀ। ਜਿਹੜੇ ਰੈਗੂਲਰ ਸਟਾਫ ਆ, ਉਹ ਚਾਹੁੰਦੇ ਆ ਕਿ ਛੁੱਟੀਆਂ ਆਉਣ। ਅਸੀਂ ਕਹਿੰਦੇ ਛੁੱਟੀ ਆ ਗਈ ਆ, ਸਾਡੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਣਾ? ਜੇਕਰ ਅਸੀਂ ਲੰਮ ਸਮ ਗੱਲ ਕਰੀਏ, ਇੱਕ ਪੜ੍ਹਿਆ ਲਿਖਿਆ B pharmacy, M pharmacy, pharma D ਵਾਲਾ ਫਾਰਮਾਸਿਸਟ ਜਿਹੜਾ ਅੱਜ ਬਾਰਾਂ ਹਜ਼ਾਰ ਰੁਪਏ ਤੇ ਰੁਲਦਾ ਪਿਆ ਜੇ ਆਮ ਆਦਮੀ ਕਲੀਨਿਕਾਂ 'ਚ। ਕਲੀਨਿਕਲ ਅਸਿਸਟੈਂਟ ਜਿਹੜੀ ਆ, ਗਿਆਰਾਂ ਹਜ਼ਾਰ ਰੁਪਏ ਤੇ ਰੁਲਦੀ ਪਈ ਆ। ਇਹ ਭਗਵੰਤ ਮਾਨ ਦੀ ਮਾੜੀ ਸਰਕਾਰ ਨੇ ਇਹਨਾਂ ਨੂੰ ਰੋਲ ਕੇ ਰੱਖ ਦਿੱਤਾ। ਡਿਗਰੀ ਧਾਰੀਆਂ ਨੂੰ ਇੰਨੇ ਪੜ੍ਹਾਈਆਂ ਤੇ ਖਰਚੇ ਲਾਏ ਆ, ਤੇ ਕੀ ਅਸੀਂ ਆਪਣੇ ਪਰਿਵਾਰਾਂ ਨੂੰ ਪਾਲ ਲਾਂਗੇ? ਉਹ ਮੁੱਖ ਮੰਤਰੀ ਭਗਵੰਤ ਮਾਨ ਜੀ, ਆਪ ਤੇ ਵੀਆਈਪੀ ਕਲਚਰਾਂ ਦੇ ਵਿੱਚ ਤੁਸੀਂ ਘੁੰਮ ਰਹੇ ਹੋ, ਉਹ ਕਿੱਥੇ ਗਏ ਅੱਜ ਤੁਹਾਡੇ ਵਾਅਦੇ, ਜਦੋਂ ਤੁਸੀਂ ਗੱਲਾਂ ਕਰਦੇ ਸੀ ਕਿ ਮੈਂ ਤੇ ਸਿਕਿਉਰਿਟੀ ਨਹੀਂ ਲੈਣੀ? ਅੱਜ ਵੇਖੋ ਆ ਮੁਲਾਜ਼ਮਾਂ ਦਾ ਹਾਲ ਵੇਖੋ, ਜਿੱਧਰ ਨੂੰ ਜਾਣਾ ਹੁੰਦਾ ਵਿਚਾਰੇ ਤੜਫਦੇ ਸੜਕਾਂ ਤੇ ਧੁੱਪੇ ਖਲੋਤੇ ਹੁੰਦੇ ਆ। ਭਗਵੰਤ ਮਾਨ ਜੀ, ਏਦਾਂ ਸਰਕਾਰਾਂ ਨਹੀਂ ਜੇ ਚੱਲਣੀਆਂ। ਗਰਾਊਂਡ ਪੱਧਰ ਤੇ ਆ ਕੇ ਵੇਖੋ, ਬਾਰ-ਬਾਰ ਲੋਕਾਂ ਨੂੰ ਫੋਨ ਕਰਕੇ ਪੁੱਛ ਰਹੀ ਹੈ। ਤੁਹਾਡੇ ਭਗਵੰਤ ਮਾਨ ਦੀ ਸਰਕਾਰ ਵੱਲੋਂ ਬੋਲ ਰਹੇ ਆ, ਆਮ ਆਦਮੀ ਕਲੀਨਿਕਾਂ 'ਚ ਦਵਾਈ ਵਧੀਆ ਮਿਲਦੀ ਆ। ਇਹ ਲੋਕ ਸਾਨੂੰ ਆ ਕੇ ਕਹਿੰਦੇ ਇਹਨਾਂ ਨੇ ਤੰਗ ਕਰ ਮਾਰਿਆ, ਇਹਨਾਂ ਨੂੰ ਆਪਣੀ ਸਰਕਾਰ ਤੇ ਯਕੀਨ ਨਹੀਂ ਹੈਗਾ ਵੀ ਇਹ ਕੀ ਕਰ ਰਹੇ ਨੇ, ਇਹ ਕਿੱਦਾਂ ਦਾ ਪ੍ਰਚਾਰ ਕਰ ਰਹੇ ਆ। ਭਗਵੰਤ ਮਾਨ ਜੀ, ਲੋਕ ਲੋਕ ਆ ਤੁਹਾਡੇ ਕੋਲੋਂ ਤੰਗ ਆਏ ਪਏ ਨੇ। ਆਨਲਾਈਨ ਜਿਹੜੀਆਂ ਤੁਸੀਂ ਦਵਾਈਆਂ ਤੁਹਾਡੇ ਸਰਕਾਰ ਦੇ ਰਹੀ ਆ, ਉਹ ਸਾਨੂੰ ਫਾਰਮੇਸੀ ਅਫਸਰਾਂ ਨੂੰ ਗਰਾਊਂਡ ਲੈਵਲ ਤੇ ਮੀਟਿੰਗਾਂ ਕਰਕੇ ਪੁੱਛੋ, ਕਿੱਦਾਂ ਸਾਨੂੰ ਤੁਸੀਂ ਦਵਾਈਆਂ ਦੇ ਰਹੇ ਹੋ, ਕੀ ਕਰ ਰਹੇ ਹੋ ਤੁਸੀਂ, ਕੀ ਕਰ ਰਹੀ ਹੈ ਤੁਹਾਡੀ ਸਰਕਾਰ? ਸੋ ਭਗਵੰਤ ਮਾਨ ਜੀ, ਜਾਂ ਤੇ ਸਾਡੇ ਅੰਪੈਨਲਮੈਂਟ ਲੈਟਰ ਜਿਹੜੇ ਆ ਰੱਦ ਕਰ ਦਿਓ, ਸਾਨੂੰ ਦਿਹਾੜੀਦਾਰ ਸਿਸਟਮ ਤੋਂ ਬਾਹਰ ਕਰ ਦਿਓ ਤੇ ਸਾਨੂੰ ਰੈਗੂਲਰ ਭਰਤੀ 'ਚ ਰੈਗੂਲਰ ਅਪਾਇੰਟਮੈਂਟ ਲੈਟਰ ਦੇ ਦਿਓ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਕਲੀਨਿਕਾਂ ਦੀ ਓਪੀਡੀ ਬੰਦ ਕੀਤੀ ਜਾਊਗੀ। ਸ਼ਹਿਰ ਸ਼ਹਿਰ, ਪਿੰਡ ਪਿੰਡ ਜਾ ਕੇ ਜਾਗੋ ਕੱਢ ਕੇ ਤੁਹਾਡਾ ਪਿੱਟ ਸਿਆਪਾ ਕੀਤਾ ਜਾਊਗਾ। ਤੇ ਨਾਲ ਦੀ ਨਾਲ ਨਾਲ ਦੀ ਨਾਲ ਇਹ ਜਿਹੜੇ ਫਾਰਮੇਸੀ ਆਫੀਸਰ ਜਿਹੜੇ ਤੁਸੀਂ ਰੋਜ਼ ਗੱਲਾਂ ਕਰਦੇ ਜੇ ਅੱਜ ਦੋ ਸੌ ਆਮ ਆਦਮੀ ਕਲੀਨਿਕਾਂ ਨੂੰ ਮੈਂ ਹੋਰ ਖੋਲ ਦੂੰ, ਉਹ ਤੁਸੀਂ ਆਮ ਆਦਮੀ ਕਲੀਨਿਕਾਂ ਨੂੰ ਤਾਂ ਆਪਣੇ ਸਟਾਫਾਂ ਨੂੰ ਹੱਥ 'ਚ ਕਰ ਸਕਦੇ ਜੇ ਜੇ ਉਹਨਾਂ ਦੀ ਪੁਕਾਰ ਸੁਣੋਗੇ ਤੇ।